ਵੀ ਜਦੋਂ ਮੰਨ ਲਓ ਕਈ ਵਾਰੀ ਡੀਹਾਈਡਰੇਸ਼ਨ ਹੁੰਦੀ ਆ, ਬੱਕਰੀ ਨੂੰ ਪਾਣੀ ਦੀ ਘਾਟ ਹੁੰਦੀ, ਤੁਸੀਂ ਕੀ ਕਰਨਾ, ਇੱਥੇ ਖੜ ਜਾਣਾ, ਐਂ ਕਰਕੇ ਐਂ ਛੱਡ ਦੇਣਾ। ਆਹ ਦੇਖੋ, ਇਹ ਸਹੀ ਹੈ, ਆਹ ਨਾਰਮਲ ਅਵਸਥਾ 'ਚ ਉਹਦੀ ਆ ਗਈ ਨਾ। ਜੇ ਇਹਨੂੰ ਪਾਣੀ ਦੀ ਘਾਟ ਹੋਊਗੀ, ਫਿਰ ਇਹ ਐਂ ਕਰਕੇ ਐਂ ਹੌਲੀ ਹੌਲੀ ਉਹ ਉੱਥੇ ਫਿਰ ਤੁਹਾਨੂੰ ਚਾਹੇ ਤਾਂ ਓ ਐਸ ਜਾਂ ਗਲੂਕੋਜ਼। ਤੁਸੀਂ ਸੱਜੇ ਪਾਸੇ ਬੱਚੇ ਦਾ ਨਹੀਂ ਹੁੰਦੇ, ਖੱਬੇ ਪਾਸੇ ਕੁੱਖ ਹੁੰਦੀ ਆ, ਠੀਕ ਹੈ ਨਾ? ਜਿਵੇਂ ਮੰਨ ਲਓ ਇੱਧਰ ਤਾਂ ਆ ਗਈ ਬੱਚੇ ਦਾ ਨਹੀਂ, ਠੀਕ ਹੈ, ਇੱਧਰਲੇ ਪਾਸੇ ਕੁੱਖ, ਆਹ ਕੁੱਖ ਤੁਹਾਨੂੰ ਬਣਾ ਕੇ ਦੱਸਿਆ ਸੀਗਾ ਬੋਰਡ ਤੇ।
ਹੂੰ।
ਜਦੋਂ ਮੰਨ ਲਓ ਬਾਈ ਇਹਨੂੰ ਅਫਾਰ ਆਊਗਾ, ਠੀਕ ਹੈ ਨਾ, ਆਹ ਪਾਸਾ ਇਹਦਾ ਉੱਚਾ ਹੋਊਗਾ ਪੂਰਾ, ਠੀਕ ਹੈ ਨਾ, ਉਦੋਂ ਜਿਹੜੀ ਤੁਸੀਂ ਸੂਈ ਲਾਉਣੀ, ਆਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ। ਇਹਦੇ ਐਂ ਕਰਕੇ ਬੱਕਰੀ ਦਾ ਦੇਖ, ਆਹ ਚੀਜ਼ ਤੇ ਲਾ ਦਿਓ, ਠੀਕ ਹੈ, ਐਂ ਲੱਗ ਗਿਆ। ਜੋ ਤੁਸੀਂ ਲਾਉਣਾ ਐਂ ਖਿੱਚ ਕੇ ਦੇਖਣਾ, ਠੀਕ ਹੈ, ਵੀ ਇਹਦੇ ਵਿੱਚ ਬਲੱਡ ਤਾਂ ਨਹੀਂ ਆਉਂਦਾ। ਤੁਹਾਨੂੰ ਆਖਿਆ ਸੀ ਉੱਪਰਲੀ ਚਾਮੜੀ ਚ ਲਾਉਣਾ। ਆਹ ਦੇਖੋ, ਆਹ ਚੀਜ਼ ਤੇ ਮਾਸ ਵੱਧ ਹੁੰਦਾ ਇੱਥੇ, ਵੱਧ ਹੁੰਦਾ ਨਾ, ਇੱਥੋਂ ਤੁਸੀਂ ਐਂ ਖਿੱਚ ਲੈਣਾ, ਖਿੱਚ ਕੇ ਐਂ ਲਾ ਦੇਣਾ, ਠੀਕ ਹੈ। ਉਹ ਕੀ ਹੈ? ਆਹ ਦੇਖੋ, ਆਹ ਖਾਣੇ ਵਾਲੀ ਜਾਂਦੀ ਨਾ, ਇਹ ਤੋਂ ਦੋਨੇ ਪਾਸੇ ਨਾੜਾਂ ਗਈਆਂ, ਠੀਕ ਹੈ। ਇੱਥੇ ਤੁਸੀਂ ਇੱਧਰੋਂ ਐਂ ਨਹੀਂ ਲਾਉਣਾ, ਇੱਧਰੋਂ ਐਂ ਲਾਉਣਾ, ਐਂ ਟੈਂਪਰੇ ਆ, ਐਂ ਸਿੱਧਾ ਥਰਮਾਮੀਟਰ ਲਾਤਾ, ਉਹਨੂੰ ਐਂ ਕਰਨਾ ਮੁੜ।
ਡਾਕਟਰ ਬਲਵਿੰਦਰ ਸਿੰਘ ਜੀ ਮਾਨ, ਇਹਨਾਂ ਦੇ ਅੱਜ ਟ੍ਰੇਨਿੰਗ ਸੀ ਬੱਕਰੀ ਪਾਲਣ ਦੀ, ਤਾਂ ਉੱਥੇ ਪਹੁੰਚੇ ਸੀਗੇ। ਤਾਂ ਡਾਕਟਰ ਸਾਹਿਬ ਆਪਣੇ ਨਾਲ ਨੇ ਹੁੰਦੇ ਨੇ। ਸਤਿ ਸ੍ਰੀ ਅਕਾਲ ਡਾਕਟਰ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਇਹ ਟ੍ਰੇਨਿੰਗ ਕਿੰਨੇ ਦਿਨਾਂ ਦੀ ਹੁੰਦੀ ਹੈ ਤੇ ਆਪਣਾ ਕਿੰਨਵਾਂ ਬੈਚ ਹੈ ਜੀ ਇਹ?
ਇਹ ਟ੍ਰੇਨਿੰਗ ਦੋ ਦਿਨਾਂ ਦੀ ਹੁੰਦੀ ਹੈ ਜੀ। ਆਪਣਾ ਇੱਕੀਵਾਂ ਬੈਚ ਸੀਗਾ ਹੁਣ, ਤੇ ਤਕਰੀਬਨ ਆਪਾਂ ਮਹੀਨੇ ਦੇ ਵਿੱਚ ਇੱਕ ਬੈਚ ਕੱਢਦੇ ਹੀ ਕੱਢਦੇ ਹਾਂ।
ਅੱਛਾ ਜੀ। ਹੂੰ।
ਰਹਿਣ ਦਾ, ਖਾਣੇ ਦਾ ਪੂਰਾ ਪੂਰਾ ਪ੍ਰਬੰਧ ਆ ਇੱਥੇ, ਤੇ ਸਿਰਫ ਦੋ ਦਿਨਾਂ ਦੇ ਵਿੱਚ ਆਪਾਂ ਟ੍ਰੇਨਿੰਗ ਦੇ ਦਿੰਦੇ ਹਾਂ ਸਾਰੀ, ਸ਼ੈੱਡਾਂ ਬਾਰੇ, ਮਾਰਕੀਟਿੰਗ ਬਾਰੇ, ਬਿਮਾਰੀਆਂ ਬਾਰੇ, ਜੋ ਵੀ ਚੀਜ਼ ਦੀ ਲੋੜ ਆ ਉਹ ਆਪਾਂ ਇੱਥੇ ਦੱਸਦੇ ਹਾਂ ਲੋੜ ਮੁਤਾਬਕ ਸਾਰੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ, ਤੇ ਸਰਟੀਫਿਕੇਟ ਨਾਲ ਦੀ ਨਾਲ ਹੀ ਮਿਲ ਜਾਂਦੇ ਆ ਜੀ?
ਸਰਟੀਫਿਕੇਟ ਨਾਲ ਦੀ ਨਾਲ ਦੇ ਦਿੰਦੇ ਹਾਂ।
ਠੀਕ ਹੈ।
ਹਾਂਜੀ ਹਾਂ।
ਤੇ ਜਿਵੇਂ ਪ੍ਰਬੰਧ ਜਿਵੇਂ ਕਹਿ ਦਈਏ ਜੀ ਆਪਾਂ ਖਾਣ ਪੀਣ ਦਾ ਹੋ ਗਿਆ, ਜੇ ਕਿਸੇ ਦੂਰ ਤੋਂ ਆਉਂਦਾ ਤਾਂ ਰਹਿਣ ਦਾ ਪ੍ਰਬੰਧ?
ਰਹਿਣ ਦਾ ਪ੍ਰਬੰਧ ਪੂਰਾ ਪੂਰਾ ਇੱਥੇ ਰਹਿ ਵੀ ਸਕਦੇ।
ਰਹਿਣ ਦਾ ਪ੍ਰਬੰਧ ਹੈਗਾ।
ਹਾਂਜੀ,
ਠੀਕ ਹੈ ਜੀ। ਐਤਕੀ ਜਿਹੜੀ ਆਹ ਟ੍ਰੇਨਿੰਗ ਆਪਣੀ, ਇਹ 'ਚ ਕਿੰਨੇ ਬੰਦਿਆਂ ਨੇ ਟ੍ਰੇਨਿੰਗ ਲੈਤੀ ਹੈ ਜੀ?
ਤਕਰੀਬਨ ਤੀਹ ਕੁ ਜਣਿਆਂ ਨੇ ਟ੍ਰੇਨਿੰਗ ਦੇ ਲਿੱਤੀ ਆ।
ਤੀਹ ਜਾਣੇ ਨੇ।
ਹਾਂ, ਤੀਹ ਜਣਿਆਂ ਨੇ।
ਠੀਕ ਹੈ। ਤੇ ਇਹਨਾਂ ਦੀ ਫੀਸ ਕਿੰਨੀ ਹੁੰਦੀ ਹੈ ਜੀ?
ਫੀਸ ਪੱਚੀ ਸੌ ਰੁਪਏ।
ਪੱਚੀ ਸੌ ਰੁਪਇਆ ਫੀਸ ਹੁੰਦੀ ਹੈ ਇਹਨਾਂ ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਗਲਾਈ, ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਸਿੰਗ ਪਿੱਛੇ ਨੂੰ ਦੱਬਵੇਂ ਤੇ ਬੈਠੇ। ਸਿੰਗ ਕਈ ਵਾਰੀ ਥੋੜੇ ਉੱਚੇ ਹੋ ਕੇ ਮੁੜਦੇ ਆਏ, ਉਹ ਵੀ ਬੀਟਲ 'ਚ ਹੀ ਆ ਜਾਂਦੀਆਂ ਨੇ, ਥੋੜੇ ਉੱਚੇ ਹੋ ਕੇ ਜਿਹੜੇ ਮੁੜਦੇ ਆ, ਪਰ ਸਿੰਗ ਐ ਪੱਟਨੇ ਨਹੀਂ ਚਾਹੀਦੇ, ਇੱਕ ਬਾਹਰ ਨੂੰ ਵਗ ਗਿਆ, ਇੱਕ ਉਧਰ ਨੂੰ ਆਏ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਨੱਕ ਦੀ ਸ਼ੇਪ ਦੇਖ ਸਕਦੇ ਹੋ ਤੁਸੀਂ, ਫੇਸ ਕੁਆਲਿਟੀ, ਕੰਨ। ਜਿਹੜਾ ਦੰਦਾਂ ਦਾ ਆਪਾਂ ਦੇਖਣਾ ਹੈਗਾ, ਦੰਦਾਂ 'ਚ ਕੀ ਦੇਖਣ ਵਾਲੀ ਚੀਜ਼ ਹੁੰਦੀ ਆ, ਆਹ ਦੇਖੋ, ਇਹਦੇ ਦੋ ਦੰਦ ਵੱਡੇ ਆ,
ਛੇ ਛੋਟੇ
ਜਿਹੜੇ ਜਿਹੜੇ ਦੁੱਧ ਦੰਦ ਹੁੰਦੇ ਆ, ਉਹ ਇੱਕੋ ਜਿਹੇ ਦੰਦ ਹੁੰਦੇ ਆ ਸਾਰੇ।
ਠੀਕ ਹੈ, ਬਾਕੀ ਛੋਟੇ। ਜਿਹੜੇ ਬਰੀਕ ਦੰਦ ਆ ਉਹ ਸਾਰੇ ਬਰੀਕ ਹੁੰਦੇ ਆ,
ਜਿਹੜੇ ਦੁੱਧ ਦੰਦ ਹੁੰਦੇ ਆ ਸਾਰੇ ਬਰੀਕ ਹੁੰਦੇ ਇੱਕੋ ਜਿਹੇ।
ਆ ਤੇ ਦੋਂਦੀ ਹੈ।
ਜਿਵੇਂ ਦੋਂਦੀ ਹੋ ਗਈ ਦੋ ਵੱਡੇ ਹੋ ਗਏ, ਜਦੋਂ ਚੌਗੀ ਹੋ ਗਈ ਚਾਰ ਵੱਡੇ ਹੋ ਜਾਣਗੇ, ਜਦੋਂ ਸਿੱਗੀ ਹੋ ਗਈ ਛੇ
ਹਾਂ, ਚਾਰ ਹੋ ਜਾਣੇ ਛਿੱਗੀ,
ਛੇ ਵੱਡੇ ਹੋ ਜਾਣ,
ਵੱਡੇ ਹੋ ਜਾਣਗੇ, ਜਦੋਂ ਅੱਠ ਹੋ ਗਈ ਸਾਰੇ ਇੱਕੋ ਜਿਹੇ
ਫਿਰ ਅੱਠ।
ਅੱਠ ਪੂਰੇ ਦੰਦ ਹੋ ਗਏ।
ਹੋ ਜਾਣਗੇ ਬਾਈ, ਠੀਕ ਹੈ। ਉਹ ਪੂਰੇ ਦੰਦ,
ਹੁਣ ਜਿਹੜੇ ਆਹ ਤੁਸੀਂ ਦੇਖ ਰਹੇ ਹੋ, ਇਹ
ਇੰਨਾ ਇਹੋ ਜਿਹੇ ਹੋਣਗੇ ਦੰਦ।
ਹਾਂ, ਇਹੋ ਜਿਹੇ ਦੰਦ ਹੋਣਗੇ।
ਦੋ ਦੰਦ ਆ, ਜਾਣੀ ਇਹ ਚੌਦਾਂ ਮਹੀਨੇ ਤੋਂ ਪਲੱਸ ਪੱਠ ਆ, ਚੌਦਾਂ ਮਹੀਨੇ ਦੀ ਹੋ ਗਈ ਇਹ ਹੁਣ।
ਚੌਦਾਂ ਮਹੀਨੇ।
ਹਾਂ, ਹਾਂ, ਚੌਦਾਂ ਮਹੀਨਿਆਂ ਦੀ ਹੋ ਗਈ ਹੁਣ ਇਹ ਪੱਠ।
ਹੀਟ ਤਾਂ ਨਹੀਂ
ਆ ਵੀ ਸਕਦੀ ਹੈ, ਕੋਈ ਬਾਡੀ weight ਸਹੀ ਹੈ।
ਲੈ ਹੀ ਆ ਹੀਟ।
ਨਹੀਂ, ਇਹਦਾ ਪਤਾ ਨਹੀਂ ਹਜੇ, ਕਿਉਂਕਿ ਆਪਣੇ ਵਿੱਚ ਹੀ ਬੱਕਰੇ ਹੁੰਦੇ ਆ। ਹਾਂ, ਤੁਸੀਂ ਦੇਖ ਸਕਦੇ ਹੋ ਕੁਆਲਿਟੀ ਇਹਦੀ।
ਛੋਟੀ
ਇਹਦੀ ਉਮਰ ਆ ਜਿਹੜੀ ਜਦੋਂ ਦੋ ਦੰਦ ਲਾਉਂਦੀ ਆ, ਚੌਦਾਂ ਮਹੀਨੇ ਤੋਂ ਜਾ ਕੇ ਦੋ ਦੰਦ ਲਾਉਂਦੀ ਆ। ਇਹ ਸੋਲਾਂ ਅਠਾਰਾਂ ਮਹੀਨੇ ਤੱਕ ਵੀ ਕਈ ਵਾਰੀ ਦੋ ਦੰਦ ਹੀ ਰੱਖਦੀ ਆ, ਉਦੋਂ ਅਠਾਰਾਂ ਮਹੀਨੇ ਤੋਂ ਉੱਪਰ ਜਾ ਕੇ ਚਾਰ ਦੰਦ ਲਾਉਂਦੀ ਆ। ਲੈ ਆਈ ਬਾਹ ਲੈ ਸ਼ੇਰੀ ਪੱਠ ਦਾ।
ਚੌਗੀ ਹੋ ਗਈ।
ਹਾਂ, ਇਹ ਅਠਾਰਾਂ ਉੱਨੀ ਮਹੀਨੇ ਦੀ ਪੱਠ ਹੋ ਗਈ।
ਅਠਾਰਾਂ ਮਹੀਨਿਆਂ ਦੀ ਹੋ ਗਈ।
ਹਾਂ, ਇਹਨੇ ਅੱਠ ਦੰਦ ਲਾਏ ਹਜੇ ਹੁਣੀ।
ਲਾਏ ਅੱਠ,
ਆਹ ਦੇਖੋ, ਮੋਟੇ ਦਾਣੀ ਦੰਦ, ਜਿਹੜੇ ਦੂਜੇ ਹੁੰਦੇ ਆ ਉਹਦੇ ਉਹਦੇ ਬਰੀਕ ਹੁੰਦੇ ਆ, ਇਹਦੇ ਮੋਟੇ ਦੰਦ ਲਾ ਲਏ, ਅੱਠ ਦੰਦ,
ਛੇ, ਅੱਠ
ਅੱਠ ਲਾ ਗਈ ਇਹ।
ਜਿਹੜੇ ਘਸੇ ਕਹਿੰਦੇ ਹੁੰਦੇ, ਉਹ ਕੀ ਹੁੰਦਾ ਜੀ?
ਘਸੇ ਉਸ ਤੋਂ ਬਾਅਦ ਜਿਵੇਂ ਹੁਣ ਆਹ ਦੇਖੋ ਉੱਪਰ ਇਹਨਾਂ ਕੰਨੀਆਂ ਖੜੀਆਂ ਨੇ ਦੰਦਾਂ ਦੀਆਂ, ਫਿਰ ਇੱਥੋਂ ਘਸਣ ਲੱਗ ਪੈਂਦੇ, ਛੋਟੇ ਹੋਣ ਲੱਗ ਪੈਂਦੇ ਦੰਦ।
ਇੱਥੋਂ ਆਹ ਇੱਥੋਂ ਕੱਸਦੇ, ਇੱਥੋਂ
ਹਾਂ, ਛੋਟੇ, ਹਾਂ ਛੋਟੇ ਹੋਣ ਹੋਣ ਲੱਗ ਪੈਂਦੇ ਦੰਦ। ਜਿਵੇਂ ਜਿਵੇਂ ਛੋਟੇ ਹੁੰਦੇ ਜਾਣਗੇ
ਅੰਦਰਲੇ ਪਾਸੋਂ ਕੱਸਦੇ ਆ ਦੰਦ।
ਹੂੰ, ਅੰਦਰਲੇ ਪਾਸੇ
ਉਵੇਂ ਉਵੇਂ ਉਹਦੀ ਉਮਰ ਵੱਧਦੀ ਜਾਂਦੀ ਹੈ।
ਹਾਂ,
ਹਾਂ,
ਇੱਕ ਕਿੰਨੇ ਦੰਦਾਂ ਤੋਂ ਛੋਟੇ ਹੋਣ ਲੱਗ ਜਾਂਦੇ, ਕਿੰਨੇ ਕਿੰਨੇ
ਅੱਠ ਦੰਦ ਤੋਂ ਜੀ।
ਅੱਠ ਅੱਠ ਦੰਦ ਹੋ ਕੇ, ਹਾਂ, ਤਕਰੀਬਨ ਛੇ ਕੁ ਸਾਲ ਤੋਂ ਜਾ ਕੇ ਬੱਕਰੀਆਂ ਘਸਾਉਣ ਲੱਗ ਪੈਂਦੀਆਂ ਦੰਦ।
ਅੱਠਾਂ ਤੋਂ ਬਸ।
ਬਾਕੀ ਡਿਪੈਂਡ ਕਰਦਾ ਵੀ ਜੇ ਹੁਣ ਜ਼ਿਆਦਾ ਆਪਾਂ ਬਾਹਰ ਲੱਕੜਾਂ ਲੁੱਕੜਾਂ ਤੇ ਛੱਡਦੇ ਆ, ਉਦੋਂ ਜਿਹੜੇ ਉਦੋਂ ਦੰਦ ਥੋੜ੍ਹੇ ਜਿਹੇ ਵੱਧ ਘਸਦੇ ਆ, ਜਿਵੇਂ ਡੇਕਾਂ ਵਗੈਰਾ ਖਾਂਦੀਆਂ ਜਾਂ ਕੋਈ ਟੁੱਟ ਜਾਂਦੇ ਆ, ਅੜ ਕੇ ਘਸ ਜਾਂਦੇ।
ਕਹਦੇ ਵੀ ਕਈ ਵਾਰੀ ਦੰਦ ਟੁੱਟ ਵੀ ਜਾਂਦੇ ਵਿਚਾਲੇ, ਵਿੱਚ ਬੰਦੇ ਨੂੰ ਵਹਿਮ ਹੋ ਜਾਂਦਾ ਵੀ ਯਾਰ ਇਹਦਾ ਦੰਦ ਡਿੱਗੇ ਹੋਏ ਇਹਦੇ।
ਹਾਂ, ਡੇਗੇ ਹੋਏ ਆ।
ਹੁਣ ਕਈ ਵਾਰੀ ਸਿਲਕਾ ਲਾਉਣਾ ਉਹਦੇ ਦੰਦ ਟੁੱਟ ਵੀ ਜਾਂਦੇ ਵਿਚਾਲਿਓਂ ਦੋ ਵਿੱਚ ਆ ਬੰਦੇ ਕਹਿੰਦੇ ਵੀ ਦੰਦ ਡਿੱਗੀਆਂ ਵਾਲੀ ਹੈਗੀ,
ਹਾਂ
ਇਹ ਦੰਦ ਜਿਹਾ
ਹਾਂ
ਉਹ ਸਿਲਕੇ ਨਾਲ ਟੁੱਟ ਜਾਂਦੇ ਕਈ ਵਾਰੀ ਬਾਹਰ ਡੇਕਾ ਡੁੱਕਾ।
ਪਾ ਇਹ ਦੰਦ ਇਹ ਦੰਦ ਜਿਹਾ ਪਾ ਕੇ ਨਾ ਡੇਕਾਂ ਦਾ ਸੱਕ ਲਾਉਂਦੀਆਂ,
ਹਾਂ,
ਹਾਂ, ਫਰਕ ਹੁੰਦਾ,
ਉਦੋਂ ਟੁੱਟਦੇ ਦੰਦ।
ਇਹ ਸਰੰਜ ਦੀ ਦੇਖੋ ਐਂ ਤਾਂ ਜਿਹੜੀ ਮੇਰੀ ਗੱਲ ਸੁਣ ਇੱਕ, ਜਿਹੜੀ ਹੁਣ ਮੋਹਰਾ ਮੱਝ ਹੈਗੀ, ਠੀਕ ਹੈ ਨਾ, ਉਹਦੀ ਝੋਟੀ ਦੇ ਕਿਸੇ ਦਾ ਸਿੰਗ ਐਂ ਵੀ ਮੁੜ ਜਾਂਦੇ ਆ, ਕਿਸੇ ਦੇ ਥੋੜੇ ਤਾਹਾਂ ਤੋਂ ਜਾ ਕੇ।
ਕਿਸੇ ਦੇ ਛੋਟੇ ਹੁੰਦੇ, ਕਿਸੇ ਨਾਰਮਲ ਹੁੰਦਾ, ਕੋਈ ਕੰਨ ਇਦੋਂ ਹੀ ਵੱਡਾ ਆਉਂਦਾ ਗਾ। ਹਾਂ, ਤਾਂ ਤੋਂ ਮੁੜ ਜਾਂਦੇ।
ਇਹ ਪ੍ਰੋਪਰ ਇਹ ਕਿਹੜਾ ਵੀ ਕੋਈ ਆਪਾਂ ਬਣਾਉਟੀ ਸ਼ੈ ਅੰਦਰੋਂ ਤਿਆਰ ਕਰਨਾ ਸ਼ੈ, ਇਹ ਤਾਂ ਕੁਦਰਤ ਦਾ। ਕਈ ਵਾਰੀ ਮਾੜਾ ਮੋਟਾ ਉੱਨੀ ਇੱਕੀ ਹੋ ਜਾਂਦੀ ਹੈ, ਕਈ ਵਾਰੀ ਸਿੰਗ ਵੱਡੇ ਹੋਏ ਵੱਧ ਛੋਟੇ ਵੀ ਹੋ ਜਾਂਦੇ।
ਹਾਂ, ਹੋ ਜਾਂਦੇ ਉਨੀ ਇੱਕੀ।
ਹੁਣ ਜੇ ਮੋਹਰਾ ਗਈ, ਮੋਹਰਾ ਝੋਟੇ ਕਿਸੇ ਦਾ ਜਮਾ ਨਾਲ ਮੁੜਦਾ, ਕਿਸੇ ਉੱਚੇ ਵੀ ਹੋ ਕੇ ਮੁੜਦੇ, ਆਉਂਦੀ ਤਾਂ ਉਹ ਵੀ ਮੋਹਰਾ 'ਚ ਹੀ ਹੈ।
ਹੂੰ, ਜਿਹੜੇ ਬੀਟਲ ਚ ਆ ਚੌਦਾਂ ਇੰਚ ਤੋਂ ਲੈ ਕੇ ਸੋਲਾਂ ਇੰਚ, ਅਠਾਰਾਂ ਇੰਚ ਤੱਕ ਬੀਟਲ ਦੇ ਕੰਨ ਆ। ਹਾਂ, ਬੀਟਲ ਕੰਨ ਜੀ, ਕੰਨ।
ਹਾਂ ਡਾਕਟਰ,
ਹਾਂ,
ਜਿਵੇਂ ਨਾ ਤੁਹਾਨੂੰ ਉੱਥੇ ਆਖਿਆ ਸੀਗਾ ਵੀ ਮੰਨ ਲਓ ਵੀ ਸੱਜੇ ਪਾਸੇ ਬੱਚੇ ਦਾ ਨਹੀਂ ਹੁੰਦੇ, ਖੱਬੇ ਪਾਸੇ ਕੁੱਖ ਹੁੰਦੀ ਹੈ, ਠੀਕ ਹੈ ਨਾ। ਜਿਵੇਂ ਮੰਨ ਲਓ ਇੱਧਰ ਤਾਂ ਆ ਗਈ ਬੱਚੇ ਦਾ ਨਹੀਂ, ਠੀਕ ਹੈ, ਇੱਧਰਲੇ ਪਾਸੇ ਕੁੱਖ ਆਹ ਕੁੱਖ ਤੁਹਾਨੂੰ ਬਣਾ ਕੇ ਦੱਸਿਆ ਸੀਗਾ ਬੋਰਡ ਤੇ।
ਹੂੰ,
ਜਦੋਂ ਮੰਨ ਲਓ ਬਾਈ ਇਹਨੂੰ ਅਫਾਰ ਆਊਗਾ, ਠੀਕ ਹੈ ਨਾ, ਆਹ ਪਾਸਾ ਇਹਦਾ ਉੱਚਾ ਹੋਊਗਾ ਥੋੜਾ, ਠੀਕ ਹੈ ਨਾ, ਉਦੋਂ ਜਿਹੜੀ ਤੁਸੀਂ ਸੂਈ ਲਾਉਣੀ ਆਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ। ਇਹਦੇ ਐ ਐਂ ਬਣਾਓਗੇ ਤੁਸੀਂ, ਐਂ ਬਣ ਜ਼ਰੂਰ ਆ ਤੇ ਆਹ ਚੀਜ਼ ਇੱਥੇ ਸੂਈ ਲਾਉਣੀ ਹੈ
ਚਲੋ।
ਵਿਚਾਲੇ, ਠੀਕ ਹੈ। ਸੂਈ ਕਿਵੇਂ ਲਾਉਣੀ ਹੈਗੀ?
ਟ੍ਰਾਇੰਗਲ ਬਣਾ ਕੇ ਉਹਦੇ ਉਹਦੇ ਵਿਚਾਲੇ।
ਸੂਈ ਇਧਰੋਂ ਖੜ ਕੇ ਤੁਸੀਂ, ਠੀਕ ਹੈ, ਐਂ ਕਰਕੇ ਲਾਉਣੀ ਹੈ, ਠੀਕ ਹੈ ਨਾ, ਇੱਥੋਂ ਖੜ ਕੇ ਨਾ ਲਾ ਲਓ ਕਿਤੇ ਐਂ ਤੁਹਾਡੇ ਉੱਤੇ ਆ ਜਾਏ ਸਾਰਾ ਕੁਛ।
ਆਹ ਪਾਸਾ ਬਦਲਣਾ।
ਹੂੰ।
ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ। ਜਿਹੜਾ ਤੁਹਾਨੂੰ ਦੂਜਾ ਆਖਿਆ ਸੀਗਾ ਵੀ ਜਦੋਂ ਮੰਨ ਲਓ ਕਈ ਵਾਰੀ ਡੀਹਾਈਡਰੇਸ਼ਨ ਹੁੰਦੀ ਆ, ਬੱਕਰੀ ਨੂੰ ਪਾਣੀ ਦੀ ਘਾਟ ਹੁੰਦੀ, ਤੁਸੀਂ ਕੀ ਕਰਨਾ, ਇੱਥੇ ਖੜ ਜਾਣਾ ਐਂ ਕਰਕੇ ਐਂ ਛੱਡ ਦੇਣਾ। ਆਹ ਦੇਖੋ ਇਹ ਸਹੀ ਹੈ, ਆਹ ਨਾਰਮਲ ਅਵਸਥਾ 'ਚ ਉਹਦੀ ਆ ਗਈ ਨਾ। ਜੇ ਇਹਨੂੰ ਪਾਣੀ ਦੀ ਘਾਟ ਹੋਊਗੀ ਫਿਰ ਇਹ ਐਂ ਕਰਕੇ ਐਂ ਹੌਲੀ ਹੌਲੀ ਉਹ ਉੱਥੇ ਫਿਰ ਤੁਹਾਨੂੰ ਚਾਹੇ ਤਾਂ ਓ ਐਸ ਜਾਂ ਗਲੂਕੋਜ਼ ਤੁਸੀਂ ਲਵਾ ਸਕਦੇ ਹੋ, ਠੀਕ ਹੈ। ਉਦੋਂ ਪਤਾ ਹੀ ਇਹ ਮੌਕਾ ਕਾਰਨ ਇਹਨੂੰ ਡੀਹਾਈਡਰੇਸ਼ਨ ਹੋ ਗਈ। ਉਦੋਂ ਬਾਅਦ ਦੂਜੇ ਨੰਬਰ 'ਤੇ ਕੀ ਸੀ ਜਿਹੜਾ ਇੰਟਰਾਮਸਕੂਲਰ ਇੰਜੈਕਸ਼ਨ।
ਕਿੱਧਰ ਸਿਰੰਜ?
ਸਰੰਜ ਦੇ।
ਨਹੀਂ, ਜਿਹੜਾ ਗੱਭਣ ਦੇ ਆਪਾਂ ਇਹ ਲਾਉਣਾ ਜੀ, ਹਵਾ ਕੱਢਣ ਵਾਲਾ ਆਪਾਂ ਲਾਉਣੀ ਆ ਸੂਈ, ਉਹਦੇ ਉਹਦੇ ਕਿ ਹਾਂਜੀ।
ਜਿਵੇਂ ਗੱਭਣ ਦੇ ਲਾਉਣੀ ਆ, ਠੀਕ ਆ, ਨਾਰਮਲ ਇੱਥੋਂ ਜਦੋਂ ਚਾਰ ਮਹੀਨੇ ਦੇ ਹੋ ਗਏ ਉਦੋਂ ਤੁਸੀਂ ਡਾਕਟਰ ਤੋਂ ਲਵਾਓ, ਆਹ ਆਪਣਾ ਲਾਓ ਤੁਸੀਂ,
ਕੱਟ ਕੇ ਲਾਉਣਾ। ਹੂੰ,
ਠੀਕ ਹੈ ਜੀ।
ਕਿਉਂਕਿ ਬ- ਬੱਚੇ ਦਾ ਇਹਨਾਂ ਦਾ ਸਾਈਜ਼ ਵਧਿਆ ਹੁੰਦਾ, ਕਈ ਵਾਰੀ ਤੁਸੀਂ ਬੱਚਿਆਂ ਦੇ ਮਾਰੋ, ਇਹ
ਕੱਟ 'ਚ ਲੱਗਦੀ ਆ।
ਹਾਂਜੀ।
ਚੀਜ਼ ਦੀ ਦਿੱਕਤ ਆ।
ਹੂੰ,
ਉਦੋਂ ਬਾਅਦ ਜਿਹੜਾ ਪਹਿਲਾਂ ਤਾਂ ਕੀ ਕਰਨਾ, ਜਦੋਂ ਤੁਸੀਂ ਸੂਈ ਇੱਧਰੋਂ ਖੜ ਕੇ ਐਂ ਲਾ ਲਈ, ਠੀਕ ਹੈ, ਇਹਦੇ ਵਿੱਚੋਂ ਗੈਸ ਨਿਕਲੂਗੀ ਪੂਰੀ।
ਇਹ ਕਿੰਨਾ ਚਿਰ ਰੱਖਣੀ ਪੈਂਦੀ ਹੈ ਸੂਈ ਵਿੱਚ? ਹਾਂਜੀ।
ਜਿੰਨਾ ਚਿਰ ਗੈਸ ਨਿਕਲਦੇ ਨਿਕਲ ਜਾਂਦੇ, ਫਿਰ ਬਲੋਟਾ ਸੈਲ ਜਿਹੜੀ ਤੁਹਾਨੂੰ ਸ਼ੀਸ਼ੀ ਦਿਖਾਈ ਸੀ ਹਰੀ ਜੀ, ਉਹ ਸੌ ਦੀ ਸੌ ਐਮ ਐਲ ਇਹਦੇ ਵਿੱਚ ਇੰਜੈਕਟ ਕਰ ਦੇਣਾ, ਭਰ ਦੇਣੀ ਹੈ, ਠੀਕ ਹੈ।
ਅੱਛਾ ਜੀ। ਅੱਛਾ ਜੀ।
ਭਰਤੀ ਫਾਰਾ ਨਾਲ ਦੀ ਨਾਲ ਤੁਹਾਡਾ ਠੀਕ ਹੋ ਜਾਊਗਾ। ਉਦੋਂ ਬਾਅਦ ਜਿਹੜਾ ਇੰਟਰਾਮਸਕੂਲਰ ਇੰਜੈਕਸ਼ਨ ਤੁਹਾਨੂੰ ਦੱਸਿਆ ਸੀਗਾ, I am ਡੂੰਘਾ ਰੱਖ ਕੇ ਲਾਉਣਾ, ਐਂ ਕਰਕੇ ਬੱਕਰੀ ਦਾ ਦੇਖ ਆਹ ਚੀਜ਼ ਤੇ ਲਾ ਲਓ,
ਠੀਕ ਹੈ ਜੀ।
ਠੀਕ ਹੈ, ਐਂ ਲੱਗ ਗਿਆ। ਜੋ ਤੁਸੀਂ ਲਾਉਣਾ ਐਂ ਖਿੱਚ ਕੇ ਦੇਖਣਾ, ਠੀਕ ਹੈ, ਵੀ ਇਹਦੇ ਵਿੱਚ ਬਲੱਡ ਤਾਂ ਨਹੀਂ ਆਉਂਦਾ,
ਠੀਕ ਹੈ ਜੀ, ਸਮਝ ਗਏ।
ਠੀਕ ਹੈ। ਜੇ ਇਹਦੇ ਵਿੱਚ ਬਲੱਡ ਆਉਂਦਾ ਜਾਂ ਫਿਰ ਤੁਸੀਂ ਲਾਉਣਾ ਨਹੀਂ, ਠੀਕ ਹੈ ਨਾ। ਜੇ ਬਲੱਡ ਆ ਗਿਆ ਤੁਸੀਂ ਲਾਤਾ, ਇਹਦੇ ਅੰਗ ਪੈਰ ਖੜਨ ਦਾ ਚਾਂਸ ਆ ਕੋਈ ਵੀ ਨਾੜ ਦੇ ਵਿੱਚ ਪੈ ਗਿਆ। ਜਿਹੜਾ ਸਬ ਕੱਟ ਨਹੀਂ ਤੁਹਾਨੂੰ ਆਖਿਆ ਸੀ ਉੱਪਰਲੀ ਚਮੜੀ ਚ ਲਾਉਣਾ, ਆਹ ਦੇਖੋ ਆਹ ਚੀਜ਼ ਤੇ ਮਾਸ ਵੱਧ ਹੁੰਦਾ ਜੀ, ਵੱਧ ਹੁੰਦਾ ਨਾ, ਇੱਥੋਂ ਤੁਸੀਂ ਐਂ ਖਿੱਚ ਲੈਣਾ, ਖਿੱਚ ਕੇ ਇਹਦੇ ਐਂ ਲਾ ਦੇਣਾ ਬਸ, ਇਹ ਉੱਪਰਲੀ ਚਮੜੀ। ਜੇ ਕਈ ਵਾਰੀ ਤੁਹਾਨੂੰ ਕੋਈ ਦਿੱਕਤ ਆਵੇ ਨਾ, ਤੁਹਾਨੂੰ ਪਤਾ ਵੀ ਉੱਪਰਲੀ ਚਮੜੀ ਸਾਥੋਂ ਨਹੀਂ ਲੱਗਣਾ, ਇਹਨੂੰ ਇੰਨੀ ਹੀ ਵੱਢ ਲਓ, ਇੱਥੋਂ ਨੂੰ ਵੱਢ ਲਓ ਕੈਪ ਨੂੰ, ਕੈਪ ਨੂੰ ਵੱਢ ਕੇ ਆਹ ਚੀਜ਼ ਇੰਨੀ ਸੂਈ ਰਹਿ ਜੂਗੀ, ਚੁੱਪ ਕਰਕੇ ਉਹਨੂੰ ਕੱਢ ਇੰਨੇ ਦਾ ਲਾਇਆ, ਕੈ ਮੂਹਰੇ ਕੈਪ ਆ ਸੂਈ ਉਨੀ ਖੁੱਭਣੀ ਆ, ਉਦੋਂ ਫਾਲਤੂ ਸੂਈ ਨਹੀਂ ਖਾਣੀ, ਠੀਕ ਹੈ। ਜਿਹੜਾ ਸੀਗਾ ਤੁਹਾਨੂੰ ਆਈ ਵੀ ਨਾੜ ਦੇ ਵਿੱਚ ਲਾਉਣਾ, ਠੀਕ ਹੈ, ਉਹ ਕੀ ਹੈ, ਆਹ ਦੇਖੋ ਆਹ ਖਾਣੇ ਜਾਂਦੇ ਨੇ, ਇਹ ਤੋਂ ਦੋਨੇ ਪਾਸੇ ਨਾੜਾਂ ਗਈਆਂ। ਕੀ ਕਰਨਾ, ਜਿਵੇਂ ਹੁਣ ਆਪਾਂ ਮੰਨ ਲਓ ਆਪਾਂ ਸੈਂਪਲ ਦਿੰਦੇ ਆ, ਉਹ ਇੱਥੋਂ ਬੰਨ੍ਹਦੇ ਆ ਆਪਣੇ ਖੂਨ ਦੇ ਦਬਾਅ ਨੂੰ ਤਾਂ ਰੋਕਣੇ ਪਊ, ਫੇਰ ਹੀ ਨਾੜ ਖੜੂਗੀ। ਆਹ ਚੀਜ਼ ਦੇ ਵਿੱਚ ਤੁਸੀਂ ਇੱਥੇ ਹੱਥ ਰੱਖ ਲੈਣਾ, ਜਦੋਂ ਇੱਥੇ ਹੱਥ ਰੱਖ ਲਿਆ, ਆਹ ਦੇਖੋ ਨਾੜ ਕਿੰਨੀ, ਲੈ ਹੱਥ ਲਾ ਕੇ ਦੇਖ ਲਓ ਚਲੋ, ਆਹ ਲਓ, ਠੀਕ ਹੈ।
ਆਹ ਨਾੜ ਉੱਠ ਖੜੀ।
ਇੱਥੇ ਤੁਸੀਂ ਇੱਧਰੋਂ ਐ ਨਹੀਂ ਲਾਉਣਾ, ਇੱਧਰੋਂ ਐ ਲਾਉਣਾ, ਠੀਕ ਹੈ, ਨਹੀਂ ਥੱਲਿਓਂ ਤਾਂ ਨੂੰ
ਥੱਲੇ ਥੱਲੇ ਨੂੰ।
ਥੱਲੋਂ ਤਾਂ
ਮੂੰਹ ਕੰਨੀ ਨੂੰ, ਠੀਕ ਹੈ। ਤੇ ਇੱਕ ਨਾ ਟੈਂਪਰੇਚਰ,
ਥਰਮਾਮੀਟਰ ਦੇ ਓਏ,
ਜਿਹੜਾ ਟੈਂਪਰੇਚਰ ਤੁਸੀਂ ਚੈੱਕ ਕਰਨਾ, ਇਹ ਟੈਂਪ ਥਰਮਾਮੀਟਰ ਨਾ ਤੁਸੀਂ ਇਹ ਐਂ ਐ ਨਾ ਐਂ ਸਿੱਧਾ ਨਹੀਂ ਲਾਉਣਾ, ਇਹਦੇ ਬਾਡੀ ਦਾ ਟੈਂਪਰੇਚਰ ਚੈੱਕ ਕਰਨਾ ਆਪਾਂ, ਮੀਂਗਣਾ ਨਹੀਂ ਲਾਉਣਾ, ਠੀਕ ਹੈ ਨਾ।
ਬਾਡੀ ਦਾ ਲੱਗਣਾ ਚਾਹੀਦਾ।
ਜਦੋਂ ਤੁਸੀਂ ਐਂ ਟੈਂਪਰੇ ਆ ਐਂ ਸਿੱਧਾ ਥਰਮਾਮੀਟਰ ਲਾਤਾ, ਉਹਨੂੰ ਐਂ ਕਰਨਾ ਮੁੜ ਬੋਡੀ ਨਾਲ ਟੱਚ ਹੋਣਾ ਜ਼ਰੂਰੀ ਹੈ ਇਹਦੇ ਨਾਲ, ਠੀਕ ਹੈ, ਐਂ ਸਿੱਧਾ ਨਹੀਂ ਕਰਨਾ, ਬਸ ਇੰਨਾ ਧਿਆਨ ਰੱਖੋ। ਚਲੋ।
ਬਾਜੀ ਕੁਛ ਹੋਰ ਤਾਂ ਨਹੀਂ ਪੁੱਛਣਾ?